ਵੇਖੋ ਜੀ, ਜੇ ਤਾਂ ਆਪਾਂ ਅਫਵਾਹਾਂ ਵੱਲੇ ਜਾਈਏ ਫਿਰ ਤਾਂ ਜੰਗ ਲੱਗੀ ਹੈ। ਆ ਜ਼ੀਰੋ ਗਰਾਊਂਡ ਤੇ ਆ ਕੇ ਵੇਖੋ ਤੁਸੀਂ, ਅਸੀਂ ਹੁਣ ਪਿੰਡ ਦੇ ਵਿੱਚ ਉਦਣ ਦੇ ਬੈਠੇ ਆ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੰਗ ਵਾਲੀ। ਬਾਕੀ ਜੀ ਜੰਗ ਦਾ ਨਾਮ ਮਾੜਾ ਹੈ, ਇਹਦਾ ਵਾਹਿਗੁਰੂ ਅੱਗੇ ਅਸੀਂ ਹੱਥ ਜੋੜਦੇ ਹਾਂ ਵੀ ਇਹੋ ਜਿਹੀ ਗੱਲ ਨਾ ਹੀ ਬਣੇ।
ਆ ਸਾਡੇ ਹੌਸਲੇ ਬਹੁਤ ਬੁਲੰਦ ਨੇ ਜੀ। ਅਸੀਂ ਬੜੀਆਂ ਲੜਾਈਆਂ ਵੇਖੀਆਂ, ਸਾਨੂੰ ਇੱਥੇ ਬਿਲਕੁਲ ਡਰ ਨਹੀਂ ਆਉਂਦਾ। ਅਸੀਂ ਵੇਖ ਲਓ ਤਾਸ਼ਾਂ ਖੇਡਣ ਦੇ ਸਾਡੇ ਵੱਡ ਵਡੇਰੇ ਸਾਰੇ ਆਰਾਮ ਨਾਲ ਆਪਦੇ, ਕੋਈ ਫਿਕਰ ਨਹੀਂ ਕਿਸੇ ਨੂੰ ਇੱਥੇ ਹੈਗਾ ਵੀ ਸਾਨੂੰ ਕੋਈ ਬਾਰਡਰ ਦਾ ਡਰ ਆ ਨਾ। ਅਸੀਂ ਫੌਜ ਦਾ ਬਿਲਕੁਲ ਸਾਥ ਦੇਵਾਂਗੇ, ਜੇ ਉਹੋ ਜਿਹੀ ਗੱਲ ਕੋਈ ਬਣ ਵੀ ਜਾਂਦੀ ਆ, ਨਾਲ ਅਸੀਂ ਲੜਾਂਗੇ ਇੱਥੇ।
ਖੇਮਕਰਨ ਦੇ ਸਰਹੱਦੀ ਪਿੰਡ ਮਹਿਦੀਪੁਰ, ਜੋ ਬਾਰਡਰ ਏਰੀਆ ਦੇ ਬਿਲਕੁਲ ਨਜ਼ਦੀਕ ਹੈ, ਜਿੱਥੇ ਕਿ ਅਜੇ ਵੀ ਲੋਕ ਮੌਜੂਦ ਨੇ ਤੇ ਲੋਕ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਤਾਸ਼ ਖੇਡਦੇ ਨੇ। ਲੋਕਾਂ ਦਾ ਕਹਿਣਾ ਕਿ ਅਸੀਂ ਪਹਿਲੀਆਂ ਜੰਗਾਂ ਦੇਖੀਆਂ ਨੇ, ਜਿੱਥੇ ਕਿ ਜੰਗ ਦਾ ਤਾਂ ਨਾਮ ਹੀ ਲੈਣਾ ਮਾੜਾ ਹੈ, ਸੋ ਲੋੜ ਹੈ ਝੂਠੀਆਂ ਅਫਵਾਹਾਂ ਤੋਂ ਬਚਣ ਦੇ ਲਈ। ਨਾਲ ਹੀ ਲੋਕਾਂ ਦਾ ਕਹਿਣਾ ਕਿ ਅਸੀਂ ਇੰਡੀਅਨ ਆਰਮੀ ਦੇ ਨਾਲ ਖੜੇ ਹਾਂ ਅਤੇ ਹਰ ਮੁਸੀਬਤ ਦਾ ਡਟ ਕੇ ਸਾਹਮਣਾ ਕਰਾਂਗੇ। ਇਸ ਸੰਬੰਧੀ ਜਦ Max twenty four Punjab news channel ਦੇ ਪੱਤਰਕਾਰ ਦਵਿੰਦਰ ਸਹੋਤਾ ਨੇ ਗਰਾਊਂਡ ਰਿਪੋਰਟ ਤੇ ਜਾ ਕੇ ਸੱਥ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ ਆ।
ਆ- ਆਪਾਂ ਕਿਹੜੇ ਪਿੰਡ 'ਚ ਬੈਠੇ ਹਾਂ?
ਮਹਿਦੀਪੁਰ, ਬਿਲਕੁਲ ਬਾਰਡਰ ਤੇ ਪਿੰਡ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਕਈ ਪਿੰਡਾਂ ਦੇ ਵਿੱਚ ਅਫਵਾਹ ਉੱਡ ਰਹੀ ਹੈ ਕਿ ਲੋਕ ਜੀ ਪਿੰਡਾਂ ਦੇ ਵਿੱਚੋਂ ਸਮਾਨ ਲੈ ਕੇ ਜਾ ਰਹੇ ਜੀ, ਉਹ ਪਾਸੇ ਜਾ ਰਹੇ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜੇ ਤਾਂ ਆਪਾਂ ਅਫਵਾਹਾਂ ਵੱਲੇ ਜਾਈਏ ਫਿਰ ਤਾਂ ਜੰਗ ਲੱਗੀ ਹੈ।
ਹਾਂਜੀ।
ਆ ਜ਼ੀਰੋ ਗਰਾਊਂਡ ਤੇ ਆ ਕੇ ਵੇਖੋ ਤੁਸੀਂ, ਅਸੀਂ ਹੁਣ ਪਿੰਡ ਦੇ ਵਿੱਚ ਉਦਣ ਦੇ ਬੈਠੇ ਆ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੰਗ ਵਾਲੀ, ਅਫਵਾਹਾਂ ਜ਼ਿਆਦੀਆਂ। ਬਾਕੀ ਜੀ ਜੰਗ ਦਾ ਨਾਮ ਮਾੜਾ ਹੈ, ਇਹਦਾ ਵਾਹਿਗੁਰੂ ਅੱਗੇ ਅਸੀਂ ਹੱਥ ਜੋੜਦੇ ਹਾਂ ਵੀ ਇਹੋ ਜਿਹੀ ਗੱਲ ਨਾ ਹੀ ਬਣੇ।
ਇਹ ਤੁਸੀਂ ਦੋ ਦੋਵਾਂ ਦੇਸ਼ਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਕਿ ਅ, ਜਿਸ ਤਰ੍ਹਾਂ ਬਾਣੀ ਫਰਮਾਉਂਦੀ ਆ ਕਿ ਅ, ਜਿਨ ਅ, ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਆ।
ਵੇਖੋ ਜੀ, ਅਸੀਂ ਤਾਂ ਦੋਵਾਂ ਦੇਸ਼ਾਂ ਅੱਗੇ ਹੱਥ ਹੀ ਜੋੜਦੇ ਹਾਂ ਵੀ ਮਤਲਬ ਜਿਹੜਾ ਜੰਗ ਆ ਨਹੀਂ ਲੱਗਣਾ ਚਾਹੀਦਾ, ਬਿਲਕੁਲ ਅਮਨ ਸ਼ਾਂਤੀ ਦੇ ਨਾਲ ਰਹਿਣਾ ਚਾਹੀਦਾ ਹੈ। ਸਾਡੀਆਂ ਹੁਣ ਤਾਰੋਂ ਪਾਰ ਜ਼ਮੀਨਾਂ ਹੈ, ਉੱਦਣ ਦੇ ਗੇਟ ਬੰਦ ਆ। ਜਿੱਦਣ ਦਾ ਮਾਹੌਲ ਖਰਾਬ ਹੋਇਆ ਉੱਦਣ ਦੇ ਗੇਟ ਬੰਦ ਆ, ਅਸੀਂ ਆਪਦੀ ਜ਼ਮੀਨ ਤੱਕ ਨਹੀਂ ਜਾ ਸਕਦੇ।
ਹਾਂਜੀ ਅ, ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਕਿ ਆ ਜੰਗ ਦੇ ਥੋੜੇ ਜਿਹੇ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਹੌਸਲੇ ਬਹੁਤ ਬੁਲੰਦ ਨੇ ਜੀ। ਅਸੀਂ ਬੜੀਆਂ ਲੜਾਈਆਂ ਵੇਖੀਆਂ, ਸਾਨੂੰ ਇੱਥੇ ਬਿਲਕੁਲ ਡਰ ਨਹੀਂ ਆਉਂਦਾ। ਅਸੀਂ ਵੇਖ ਲਓ ਤਾਸ਼ਾਂ ਖੇਡਣ ਦੇ ਸਾਡੇ ਵੱਡ ਵਡੇਰੇ ਸਾਰੇ ਆਰਾਮ ਨਾਲ ਆਪਦੇ, ਕੋਈ ਫਿਕਰ ਨਹੀਂ ਕਿਸੇ ਨੂੰ ਇੱਥੇ ਹੈਗਾ ਵੀ ਸਾਨੂੰ ਕੋਈ ਬਾਰਡਰ ਦਾ ਡਰ ਆ ਨਾ। ਅਸੀਂ ਫੌਜ ਦਾ ਬਿਲਕੁਲ ਸਾਥ ਦੇਵਾਂਗੇ, ਜੇ ਉਹੋ ਜਿਹੀ ਗੱਲ ਕੋਈ ਬਣ ਵੀ ਜਾਂਦੀ ਆ, ਨਾਲ ਅਸੀਂ ਲੜਾਂਗੇ ਇੱਥੇ ਆਪਣੇ।
ਇੱਕ ਬਾਪੂ ਜੀ, ਕਈ ਜਗ੍ਹਾ ਅਫਵਾਹਾਂ ਉੱਡਣ ਡੀਆਂ ਜੀ, ਬਾਰਡਰ ਦੇ ਪਿੰਡ ਖਾਲੀ ਹੋ ਗਏ, ਫੌਜ ਨੇ ਉਠਾ ਤੇ।
ਬਿਲਕੁਲ ਕੋਈ ਖਾਲੀ ਨਹੀਂ ਜੇ। ਵੇਖੋ ਜੀ, ਪੂਰਾ ਪਿੰਡ ਬੈਠਾ ਹੋਇਆ ਜੇ, ਕੋਈ ਖਾਲੀ ਨਹੀਂ ਹੋਇਆ ਜੀ, ਨਾ ਹੋਣਾ ਹੀ ਹੈ ਜੀ ਖਾਲੀ।
ਹਾਂਜੀ।
ਇਹ ਕਿਹੜਾ ਪਿੰਡ ਹੈ ਜੀ ਜਿੱਥੇ
ਇਹ ਪਿੰਡ ਮਹਿਦੀਪੁਰ ਹੈ ਜੀ, ਬਿਲਕੁਲ ਬੁਲੰਦ ਹੌਸਲੇ ਆ ਜੀ ਇਹਦੇ। ਹਾਂਜੀ।
ਤੇ ਅ, ਤਾਸ਼ਾਂ ਫਿਰ ਰੋਜ਼ ਚੱਲਦੀਆਂ ਇੱਥੇ?
ਤਾਸ਼ਾਂ ਰੋਜ਼ ਚੱਲਦੀਆਂ ਜੀ ਇੱਥੇ ਖੇ ਤਾਸ਼ਾਂ ਟਾਈਮ ਪਾਸ ਕਰਦੇ ਆਪਣੇ।
ਰੋਜ਼ ਰੋਜ਼। ਠੀਕ ਹੈ।
ਆ ਤਾਸ਼ਾ ਵੇਲੇ ਬਣਾਇਆ
ਹਾਂ
ਹਾਂਜੀ, ਜਿਸ ਤਰ੍ਹਾਂ ਤੁਸੀਂ ਸਾਬਕਾ ਫੌਜੀ ਏ ਤੇ ਕਿਸ ਤਰ੍ਹਾਂ ਹੀ ਯਾਨੀ ਕਿ ਕਿੰਨੀਆਂ ਕਿੰਨੀਆਂ ਇੱਥੇ ਜੰਗਾਂ ਹੋਈਆਂ ਜਦੋਂ ਮਹਿਦੀਪੁਰ ਵਿਹਲਾ ਹੁੰਦਾ ਰਿਹਾ ਵਾ?
ਹਾਂਜੀ, ਇੱਥੇ ਬਹੁਤ ਜਿਹੜਾ ਆਪਾਂ ਅਸੀਂ ਪੈਂਹਠ ਦੀ ਜੰਗ ਵੀ ਇੱਥੇ ਵੇਖੀ ਆ, ਇਕਹੱਤਰ ਦੀ ਵੀ ਵੇਖੀ ਆ, ਕਾਰਗਿਲ ਦੀ ਵੀ ਵੇਖੀ, ਸਾਰੀਆਂ ਵੇਖੀਆਂ ਜੀ।
ਇਕਹੱਤਰ ਵਾਲੀ
ਸਾਨੂੰ ਕੋਈ ਇੱਥੇ ਸਾਨੂੰ ਡਰ ਲੜਾਈ ਤੋਂ ਬਿਲਕੁਲ ਡਰ ਨਹੀਂ ਆਉਂਦਾ।
ਆ ਪੰਜਵੀਂ ਆਈ
ਨਹੀਂ, ਕੀ ਉਦੋਂ ਇਕਹੱਤਰ ਦੀ ਜੰਗ ਵੇਲੇ ਕੀ ਹੋਇਆ ਸੀਗਾ ਉਦੋਂ, ਮਾੜਾ ਜਿਹਾ ਚਾਨਣਾ ਪਾਓ।
ਸਭ ਹਾਂ, ਉਹ ਇਕਹੱਤਰ ਜੰਗ ਦੇ ਵਿੱਚ ਪੈਂਹਠ ਦੀ ਜੰਗ ਤਾਂ ਸਾਡਾ ਇਲਾਕਾ ਲੈ ਗਏ ਸੀ ਪਾਕਿਸਤਾਨ ਨੇ, ਅਤੇ ਇਕਹੱਤਰ ਲੜਾਈ ਜੰਗ ਵਿੱਚ ਨਹੀਂ ਇੱਥੇ ਆ, ਸਾਡਾ ਪਿੰਡ ਸਾਡੇ ਕੋਲ ਹੀ ਰਿਹਾ ਜੀ। ਹਾਂਜੀ, ਇੱਥੇ ਨਹੀਂ ਉਦੋਂ ਇਕਹੱਤਰ ਜੰਗ ਵਿੱਚ ਅੱਗੇ ਨਹੀਂ ਵਧੇ ਉਹ।
ਤੇ ਆਮ ਪਬਲਿਕ ਨੂੰ ਤੁਹਾਡਾ ਕੀ ਮੈਸੇਜ ਹੈ ਕਿ ਜਿਸ ਤਰ੍ਹਾਂ ਸਰਕਾਰ ਸਾਡੇ ਨਾਲ ਆ, ਤੇ ਕੀ ਅ, ਲੋਕਾਂ ਨੂੰ ਆਪਣਾ ਹੌਸਲੇ ਬੁਲੰਦ ਰੱਖਣੇ ਚਾਹੀਦੇ?
ਹਾਂ ਹਾਂਜੀ, ਹਾਂ, ਲੋਕਾਂ ਨੂੰ ਆਪਣੇ ਹੌਸਲੇ ਰੱਖਣੇ ਚਾਹੀਦੇ ਆ ਔਰ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਦੇ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਾਨੂੰ ਆਪਣੇ ਦੇਸ਼ ਦਾ ਬਚਾਅ ਕਰਨਾ ਚਾਹੀਦਾ। ਸਾਨੂੰ ਆਪਣਾ ਹਰ ਵੇਲੇ ਸਾਨੂੰ ਆਪਣੇ ਬਣੇ ਸਟੱਡੀ ਰਹਿਣਾ ਚਾਹੀਦਾ ਆਪਣੇ।
ਇੱਥੇ ਫੌਜ ਦਾ ਹੀ ਆਸਰਾ, ਫੌਜ ਜਿੰਨੀ ਆਵੇ ਉਹਨੇ ਫਾਇਦਾ।